ਗਲੀ ਦੇ ਵਿੱਚ ਖੜਾ ਇਹ ਬੰਦਾ ਉਹਨਾਂ ਹੀ ਮੁੰਡਿਆਂ ਦੇ ਕਾਰਨਾਮਿਆਂ ਬਾਰੇ ਮੀਡੀਆ ਨੂੰ ਜਾਣਕਾਰੀ ਦੇ ਰਿਹਾ, ਜਿਹੜੇ ਬੀਤੀ ਰਾਤ ਕੰਧ ਟੱਪ ਕੇ ਖਿੜਕੀ ਰਾਹੀਂ ਅੰਦਰ ਦਾਖਲ ਹੋ ਜਾਂਦੇ ਨੇ ਤੇ ਫਿਰ ਪੂਰੀ ਰਾਤ ਨਰਸਾਂ ਅਤੇ ਲੋਕਾਂ ਦੇ ਸਮਾਨ ਦੇ ਨਾਲ ਛੇੜਖਾਨੀਆਂ ਕਰਦੇ ਨੇ। ਉੱਥੇ ਹੀ ਪੂਰੇ ਸਮਾਨ ਦੀ ਫਰੋਲਾ ਫਰਾਲੀ ਵੀ ਕੀਤੀ ਗਈ ਹੈ। ਜਦੋਂ ਇਹ ਸੀਨ ਸਵੇਰੇ ਆ ਕੇ ਨਰਸਾਂ ਅਤੇ ਡਾਕਟਰਾਂ ਨੇ ਦੇਖਿਆ ਤਾਂ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ। ਦਰਅਸਲ ਇਹ ਘਟਨਾ jalandhar ਦੀ ਬਸਤੀ ਦਾਨਿਸ਼ਮੰਦਾ ਦੇ ਵਿੱਚ ਬਣੇ ਆਮ ਆਦਮੀ ਕਲੀਨਿਕ ਦੀ ਹੈ, ਜਿੱਥੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡਾਕਟਰ ਹੇਮਰਾਜ ਹੋਰਾਂ ਨੇ ਜੋ ਮੁੰਡਿਆਂ ਦੇ ਕਾਰਨਾਮੇ ਬਾਰੇ ਦੱਸਿਆ, ਉਹ ਸੁਣ ਤੁਸੀਂ ਹੈਰਾਨ ਹੋ ਜਾਵੋਗੇ। ਭਲਾ ਹੁਣ ਆਹ ਕੁਝ ਦੇਖਣਾ ਬਾਕੀ ਸੀ।
ਕੀ ਨਾਮ ਆਪਣਾ?
ਡਾਕਟਰ ਕਾਮਰਾਜ, ਮੈਂ ਮੈਡੀਕਲ ਅਫਸਰ ਹੈਗਾ ਇੱਥੇ ਆਮ ਆਦਮੀ ਕਲੀਨਿਕ ਜਿਹੜਾ ਬਸਤੀ ਦਾਨਿਸ਼ਮੰਦਾ ਵਿੱਚ ਹੈਗਾ।
ਸਰ।
ਇਹ ਪਿਛਲੇ 1 ਮਹੀਨੇ ਤੋਂ ਇਹ ਚੋਰੀ ਦੀਆਂ ਵਾਰਦਾਤਾਂ ਇੱਥੇ ਹੋ ਰਹੀਆਂ ਹਨ। ਪਹਿਲਾਂ ਤਾਂ ਇਹ ਖਿੜਕੀ ਵਿੱਚੋਂ ਦੀ ਆ ਜਾਂਦੇ ਸੀਗੇ ਪਿੱਛੋਂ ਦੀ, ਅਤੇ ਜਦੋਂ ਦਾ ਇੱਥੇ ਫਿਰ ਰਾਤੀਂ ਸ਼ੀਸ਼ਾ ਤੋੜ ਕੇ ਇੱਥੋਂ ਦੀ ਐਂਟਰ ਕਰਕੇ ਬਾਥਰੂਮ ਦਾ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਹੈਗੇ ਆ ਅਤੇ ਦਵਾਈਆਂ ਦੀਆਂ ਬਹੁਤ ਨੁਕਸਾਨ ਕੀਤਾ ਹੈਗਾ।
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਕਿ ਸਰਕਾਰੀ ਪ੍ਰਾਪਰਟੀ 'ਤੇ ਇਸ ਤਰ੍ਹਾਂ ਦਾ ਹੋਣਾ?
ਮਾੜੀ ਮਾਨਸਿਕਤਾ ਵਾਲੇ ਲੋਕ ਹੈਗੇ ਆ ਜਿਹੜੇ, ਮੈਨੂੰ ਲੱਗਦਾ ਹੈ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਆ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਡਾਕਟਰ ਸਾਹਿਬ?
ਦਵਾਈਆਂ ਦਾ ਤਾਂ ਪੂਰਾ ਇੱਕ ਮਹੀਨੇ ਦਾ ਸਟਾਕ ਸੀਗਾ ਜਿਹੜਾ ਸਾਰਾ ਨੁਕਸਾਨ ਕਰ ਦਿੱਤਾ ਆ।
ਅਤੇ ਇੱਕ ਇੰਜੈਕਸ਼ਨ ਵਗੈਰਾ, ਟੀਕੇ ਵਗੈਰਾ ਤੁਹਾਡੇ ਵੱਲੋਂ ਦੱਸਿਆ ਜਾ
ਸਰਿੰਜਾਂ ਦਾ ਇੱਕ ਡੱਬਾ ਸੀ ਜਿਹਦੇ ਵਿੱਚ 50 ਸਰਿੰਜਾਂ ਹੁੰਦੀਆਂ, ਉਹ ਲੈ ਗਏ ਆ।
ਓਕੇ, ਓਕੇ।
ਮੈਨੂੰ ਲੱਗਦਾ ਇਹ ਨਸ਼ੇੜੀ ਕਿਸਮ ਦੇ ਲੋਕ ਹੋਣਗੇ ਜਿਹੜੇ।
ਇੱਕ ਚੀਜ਼ ਤੁਸੀਂ ਹੋਰ ਦੱਸ ਰਹੇ ਡਾਕਟਰ ਸਾਹਿਬ, ਇੱਥੇ ਕੋਈ ਸਿਗਰਟਾਂ ਦੀ, ਸਮੋਕਿੰਗ ਦੀ ਕੋਈ ਡੱਬੇ ਵਗੈਰਾ ਮਿਲੇ?
ਹਾਂ, ਸਮੋਕਿੰਗ ਕੀਤੀ ਉਹਨਾਂ ਨੇ, ਉਹ ਉੱਥੇ ਸਿਗਰਟਾਂ ਪਈਆਂ, ਸਿਗਰਟਾਂ ਦੇ ਵੱਟ ਵੀ ਪਏ ਸੀਗੇ ਥੱਲੇ।
ਜੀ। ਇਸ ਸੰਬੰਧੀ ਤੁਸੀਂ ਨਜ਼ਦੀਕੀ ਥਾਣੇ ਨੂੰ ਕੰਪਲੇਂਟ ਦੇ ਦਿੱਤੀ ਹੈ ਜਿਹੜਾ ਏਰੀਆ? ਸਰ, ਕਿਹੜਾ ਥਾਣਾ ਪੈਂਦਾ ਹੈ?
ਹਾਂਜੀ, ਥਾਣਾ ਡਿਵੀਜ਼ਨ 5 ਵਿੱਚ ਸਵੇਰੇ ਮੈਂ ਫੋਨ ਕੀਤਾ ਸੀ ਅਤੇ ਡਿਊਟੀ ਅਫਸਰ ਆਏ ਸੀ ਅਤੇ ਉਹ ਕੰਪਲੇਂਟ ਲੈ ਗਏ ਆ ਅਤੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਕਾਰਵਾਈ ਕੀਤੀ ਜਾਊਗੀ ਅਤੇ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਵੇ, ਇਸ ਲਈ ਪੂਰੇ ਪ੍ਰਬੰਧ ਕੀਤੇ ਜਾਣਗੇ।
ਜੀ। ਸਰ, ਤੁਹਾਡੀ ਸਰਕਾਰ ਤੋਂ ਕੀ ਮੰਗ ਹੈ ਜਿੱਦਾਂ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ?
ਦੇਖੋ, ਜੇ ਸਹੂਲਤਾਂ ਜਿਹੜੀਆਂ ਦਿੱਤੀਆਂ ਹਨ, ਆਪਣਾ ਇਹ ਹੈ ਵੀ ਉਹ ਜਿਹੜੇ ਲੋਕ ਜ਼ਰੂਰਤਮੰਦ ਆ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਅਤੇ ਉਸ ਲਈ ਇੱਦਾਂ ਦੀਆਂ ਘਟਨਾਵਾਂ ਨੂੰ ਰੋਕਣਾ ਚਾਹੀਦਾ ਹੈ, ਦੁਬਾਰਾ ਇਹ ਘਟਨਾ ਨਾ ਹੋਵੇ, ਉਪਾਅ ਕੀਤੇ ਜਾਣੇ ਚਾਹੀਦੇ।
ਜੀ ਸਰ। ਸਰ, ਆਪਣਾ ਇੱਕ ਨਾਮ ਬੋਲ ਦਿਓ ਦੁਬਾਰਾ ਰਿਪੀਟ।
ਡਾਕਟਰ ਕਾਮਰਾਜ, ਮੈਡੀਕਲ ਅਫਸਰ, ਆਮ ਆਦਮੀ ਕਲੀਨਿਕ, ਬਸਤੀ ਦਾਨਿਸ਼ਮੰਦਾ।
ਠੀਕ ਹੈ ਸਰ, ਓਕੇ ਜੀ।
ਡਾਕਟਰ ਹੇਮਰਾਜ ਹੋਰਾਂ ਦਾ ਕਹਿਣਾ ਹੈ ਕਿ ਇਸ ਘਟਨਾ ਬਾਬਤ ਥਾਣਾ ਨੰਬਰ 5 ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਖੈਰ, ਸਥਾਨਕ ਲੋਕਾਂ ਦੇ ਦੱਸਣ ਮੁਤਾਬਿਕ ਇੱਥੇ ਕੋਈ ਵੀ CCTV camera ਲੱਗਿਆ ਨਜ਼ਰ ਨਹੀਂ ਆਇਆ, ਜਿਸ ਨੂੰ ਸਰਕਾਰ ਅਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਕਿਹਾ ਜਾ ਸਕਦਾ ਹੈ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ jalandhar ਅਤੇ ਨਕੋਦਰ 'ਚ ਕਈ ਕਲੀਨਿਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਕੀ ਕਦਮ ਚੁੱਕੇ ਜਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।